ਬਾਬਾ ਫਤੇ ਸਿੰਘ ਫੁੱਟਬਾਲ ਅਕੈਡਮੀ ਦੇ ਪ੍ਰਧਾਨ ਕਰਮਜੀਤ ਸਿੰਘ ਦੀ ਅਗਵਾਈ ਵਿੱਚ ਨੌਜਵਾਨੀ ਨੂੰ ਬਚਾਉਣ ਅਤੇ ਖੇਡਾਂ ਵੱਲ ਪ੍ਰੇਰਿਤ ਕਰਨ ਦੀ ਮੁਹਿੰਮ ਤਹਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸ਼ਮ ਪਿਤਾ ਗੁਰਗੋਬਿੰਦ ਸਿੰਘ ਜੀ ਦੇ ਛੋਟੇ ਸ਼ਹਿਬਜ਼ਾਦ ਦੇ ਤਨ ਤਨ ਬਾਬਾ ਫਤੇ ਸਿੰਘ ਜੀ ਦੇ ਜਨਮ ਦਿਵਸ ਨੂੰ ਸਮਰਪਿਤ 5th 올 ਇੰਡੀਆ ਬਾਬਾ ਫਤੇ ਸਿੰਘ ਫੁੱਟਬਾਲ ਕੱਪ ਦਾ ਪੋਸਟਰ ਹਲਕਾ ਸ਼੍ਰੀ ਫਤੇਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਅਤੇ ਉੱਗੇ ਸਮਾਜ ਸੇਵਕ ਜਗਦੀਪ ਸਿੰਘ ਗੁਰਾਇਵਾਲਾ ਸਾਂਝੇ ਤੌਰ ਤੇ ਜਾਰੀ ਕੀਤਾ ਗਿਆ। ਸ਼ਹੀਦਾਂ ਦੀ ਮਹਾਨ ਧਰਤੀ ਤੇ ਬਾਬਾ ਫਤਿਹ ਸਿੰਘ ਜੀ ਜੋ ਸਾਡੇ ਛੋਟੇ ਸਹਬਜ਼ਾਦੇ ਆ ਉਹਨਾਂ ਨੂੰ ਸਮਰਪਿਤ ਉਹਨਾਂ ਨੂੰ ਡੈਡੀਕੇਸ਼ਨ ਲਈ ਡੈਡੀਕੇਟਡ ਆਲ ਇੰਡੀਆ ਫੁੱਟਵਾਲ ਬਾਬਾ ਫਤਿਹ ਸਿੰਘ ਫੁੱਟਵਾਲ ਕੱਪ ਅੰਡਰ 17 ਜੋ ਹੁੰਦਾ ਇਹ ਸਭ ਤੋਂ ਪਹਿਲਾਂ ਮੈਂ ਸਾਡੇ ਸਾਰੇ ਜਿਹੜੇ ਕਲੱਬ ਦੇ ਅਹੁਦੇਦਾਰ ਸਹਿਬਾਨਾ ਉਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਵੱਡਾ ਇੰਡੀਆ ਲੈਵਲ ਦਾ ਫੁੱਟਬਾਲ ਕੱਪ ਕਰਾਉਦੇ ਆ ਔਰ ਸਾਰੇ ਇੰਡੀਆ ਚੋਂ ਬੱਕ ਬੱਕ ਸਾਡੇ ਜਿਹੜੇ ਸਟੇਟਾਂ ਉੱਥੋਂ ਜਿਹੜੀਆਂ ਟੀਮਾਂ ਆਉਂਦੀਆਂ ਨੇ ਔਰ ਜਿਹੜਾ ਇਨਾਮ ਵੀ ਹੈ ਸਾਡੇ ਜਿਹੜੇ ਕਲੱਬ ਦੇ ਸਾਰੇ ਸਤਿਕਾਰਯੋਗ ਸਾਥੀ ਖੜੇ ਨੇ ਪ੍ਰਧਾਨ ਜੀ ਉਹਨਾਂ ਦੇ ਵੱਡਾ ਨਾਮ ਹੈ 110000 ਸੈਕਿੰਡ ਨਾਮ ਹੈ ਜਿਹੜਾ 71000 ਸੋ ਇਹ ਇਨਾਮ ਵੀ ਮੈਂ ਕਹਿ ਸਕਦਾ ਕਿ ਫੁੱਟਬਾਲ ਕੱਪ ਦਾ ਅੰਡਰ 70 ਪੰਜਾਬ ਦਾ ਸਭ ਤੋਂ ਜਿਆਦਾ ਇੰਡੀਆ ਦੇ ਵਿੱਚ ਹੋਊਗਾ ਸੋ ਸਾਰੇ ਸਾਥੀਆਂ ਦਾ ਧੰਨਵਾਦ ਬਾਬਾ ਫਤੇ ਸਿੰਘ ਨੂੰ ਜਿਹੜਾ ਸਮਰਪਿਤ ਹੈ ਕੱਪ ਹੈ ਫੁੱਟਬਾਲ ਕੱਪ ਔਰ ਅਸੀਂ ਜਿਹੜਾ ਉਹ ਗਰਾਊਂਡ ਹੈ ਦਿਵੈ ਦੇ ਅਸੀਂ ਦੇਖਿਆ ਕਿ ਉਹ ਉਹਦੀ ਅਸੀਂ ਇੰਪਰੂਵਮੈਂਟ ਕਰਾਈ ਹੈ ਬਹੁਤ ਵਧੀਆ ਹੋਣ ਇਹ ਜਿਹੜਾ ਬਣ ਗਿਆ ਸਾਰੀ ਸਹੂਲਤਾਂ ਉੱਥੇ ਮੌਜੂਦ ਨੇ ਔਰ ਉਹ ਤੋਂ ਨਾਲ ਦੀ ਨਾਲ ਇੱਕ ਵਧੀਆ ਕੰਮ ਜਿਹੜੇ ਸਾਡੇ ਕਲੱਬ ਵਾਲੇ ਵੀਰ ਤਾਂ ਆਇਆ ਦਸਤਾਰ ਕੰਪੀਟੀਸ਼ਨ ਕਰਾ ਰਹੇ ਨੇ ਉਹ ਵੀ ਮੈਨਾਂ ਨੂੰ ਮੁਬਾਰਕਵਾਦ ਦਿੰਨਾ ਕਿ ਜਿੱਥੇ ਸਾਡੇ ਨੌਜਵਾਨ ਖੇਡਾਂ ਵਾਲ ਜੁੜਦੇ ਆ ਉਥੇ ਦਸਤਾਰ ਕੰਪੀਟੀਸ਼ਨ ਕਰਵਾ ਕੇ ਇਹਨਾਂ ਨੇ ਆਪਣੇ ਸੱਭਿਆਚਾਰ ਨਾਲ ਜੋੜਿਆ ਮਾਨਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਜਿਹੜਾ ਪੰਜਾਬ ਦੇ ਸੀਐਮ ਆ ਉਹਨਾਂ ਦਾ ਇੱਕ ਸੁਪਨਾ ਹੈ ਕਿ ਪੰਜਾਬ ਰੰਗਲਾ ਬਣੇ ਉਹ ਰੰਗਲਾ ਤਾਂ ਹੀ ਬਣ ਸਕਦਾ ਜੇ ਸਾਡੇ ਜਿਹੜੇ ਨੌਜਵਾਨ ਹੈ ਉਸ ਗਰਾਊਂਡ ਦੇ ਵਿੱਚ ਆਉਣ ਆਪਣੇ ਸਪੋਰਟਸ ਨੂੰ ਅਪਣਾਉਣ ਅਤੇ ਨਾਲ ਦੀ ਨਾਲ ਜਿਹੜਾ ਸੱਭਿਆਚਾਰ ਹੈ ਆਪਣਾ ਉਹਨੂੰ ਅਪਣਾਉਣ ਤਾਂ ਹੀ ਅਸੀਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਾਂਗੇ ਹਾਂਜੀ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡਾ 5th ਜੋ ਆਲ ਇੰਡੀਆ ਦਾ ਬਾਕੀ ਜੋ ਫੁੱਟਬਾਲ ਕੱਪ ਐਂਡਰ 17 ਦਾ ਉਸ ਦਾ ਰਸਮੀ ਜੋ ਪੋਸਟਰ ਅੱਜ ਐਡਵੋਕੇਟ ਲਖਮੀਰ ਸੇਹਰਾਈ ਜੀ ਤੋਂ ਅਸੀਂ ਸਾਡੀ ਅਗਲਾ ਏਡੀ ਸ਼ੁਰੂਆਤ ਹੋ ਚੁੱਕੀ ਹੈ ਸੋ ਇੱਕ ਸਾਡਾ ਜੋ ਫਰਸਟ ਪ੍ਰਾਈਜ਼ ਹੈ ਇਸ ਦਾ 111000 ਰੁਪਇਆ ਤੇ ਸੈਕੰਡ ਪ੍ਰਾਈਜ਼ 75000 ਰੁਪਇਆ ਤੇ ਇਸ ਦੇ ਨਾਲ ਨਾਲ ਟੂਰਨਾਮੈਂਟ ਦੇ ਵਿੱਚ ਜੋ ਦਸਤਾਰ ਮੁਕਾਬਲੇ ਵੀ ਕਰਵਾਏ ਜਾਣੇ ਲੜਕੇ ਦੇ ਲੜਕੀਆਂ ਦੇ ਕਿੱਥੇ ਹੋਣਗੇ ਕਿੰਨੀ ਤਰੀਕ ਨੂੰ ਹੋਣਗੇ ਇਹ 10 ਦਸੰਬਰ ਤੋਂ 14 ਦਸੰਬਰ ਤੱਕ ਮਾਤਾ ਗੁੰਦਰੀ ਸਪੂਨ ਦੇ ਵਿੱਚ ਕਰਵਾਏ ਜਾਣਗੇ ਜੀ ਮੈਂ ਸਰ ਪੰਜਾਬ ਹਰਿਆਣਾ ਚੰਡੀਗੜ੍ਹ ਦਿੱਲੀ ਤੋਂ ਮੋਢਲ ਟੀਮਾਂ ਆ ਰਹੀਆਂ ਨੇ ਕਿੰਨੇ ਤੋਂ ਬੱਚੇ ਵਿੱਚ ਗੱਲ ਕਰ ਰਹੇ ਨੇ ਇਹਦੇ ਵੀ 500 ਬੱਚਾ ਪਾਰਟਿਸਪੀਟ ਕਰ ਰਹੇ ਨੇ ਜੀ ਇਹ ਇਹਦਾ ਕਰਾਉਣ ਦਾ ਮੁੱਖ ਮਕਸਦ ਕੀ ਹੈ ਇਹਦਾ ਮੁੱਖ ਮਕਸਦ ਇਹੀ ਹੈ ਜੀ ਵੀ ਬੱਚਿਆਂ ਨੂੰ ਬਾਤੋ ਬਾਤ ਖੇਡਾਂ ਦੇ ਨਾਲ ਜੋੜਨਾ ਇਹੀ ਸਾਡਾ ਮੁੱਖ ਮਕਸਦ ਹੈ ਤੇ ਸਾਡੇ ਨਾਲ ਸਾਡੀ ਪੂਰੀ ਮੈਨੇਜਮੈਂਟ ਕਮੇਟੀ ਦੇ ਸਾਰੇ ਮੈਂਬਰ ਵੀ ਨਾਲ ਆਏ ਹੋਏ ਨੇ ਸਾਰੇ ਕੀ ਕਹੇ ਤੇ ਸਾਡੇ ਜੋ ਐਨ ਆਰ ਆਈ ਵੀਰਾਂ ਨੇ ਸਾਨੂੰ 파ਰੋ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਸੋ ਉਹਨਾਂ ਦਾ ਵੀ ਇਸ ਟੂਰਨਾਮੈਂਟ ਨੂੰ ਕਰਾਉਣ ਦੇ ਵਿੱਚ ਬਹੁਤ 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 ਵੱਡਾ ਮਤਲਬ ਸਹਿਯੋਗ ਠੀਕ ਹੈ ਸੋ ਪਹਿਲਾਂ ਵੀ ਤੁਸੀਂ ਪ੍ਰੋਗਰਾਮ ਕਰਾ ਰਹੇ ਹੋ ਬੱਚਿਆਂ ਨੂੰ ਲੈ ਕੇ ਇਸ ਤੋਂ ਪਹਿਲਾਂ ਅਸੀਂ ਛੋਟੇ ਬੱਚਿਆਂ ਦਾ ਕਰਾਉਣਾ ਸੀ 7 ਸਾਲ ਤੋਂ ਲੈ ਕੇ 12 13 ਸਾਲ ਤੱਕ ਦੇ ਬੱਚੇ ਇਸ ਦੇ ਵਿੱਚ ਖੇਡਦੇ ਆ ਮਤਲਬ ਉਹ ਵੀ ਇੱਕ ਵਧੀਆ ਪਰਾਲਾ ਚਲੋ ਆ ਸਾਡੇ ਸਾਰੇ ਵੀਰ ਭਰਾਵਾਂ ਦੇ ਨਾਲ ਇਹ ਚੱਲਦਾ ਸਿਸਟਮ ਕਿ ਠੀਕ ਹੈ ਜੀ ਨੇ ਕਿ ਬਾਬਾ ਫਤੇ ਸਿੰਘ ਦੇ ਨਾਮ ਤੇ ਅਕੈਡਮੀ ਹੈ ਤੇ ਦਸੰਬਰ ਚ 10 ਦਸੰਬਰ ਨੂੰ ਅਸੀਂ ਟੂਰਨਾਮੈਂਟ ਕਰਾਉਨੇ ਹੁ ਫਟਵਾਰ ਦਾ ਸਾਡਾ ਮੇਨ ਮਕਸਦ ਹੈ ਵੀ ਜਿਹੜੇ ਸਾਡੇ ਬੱਚੇ ਨੇ ਉਹ ਮੋਬਾਈਲਾਂ ਤੋਂ ਨਿਕਲ ਕੇ ਗਰਾਊਂਡ ਨਾਲ ਜੁੜਨ ਤਾਂ ਅਸੀਂ ਸਾਰੀ ਟੀਮ ਇਸ ਟੂਰਨਾਮੈਂਟ ਨੂੰ ਸਕਸੈਸ ਬਣਾਉਣ ਲਈ ਤੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਨ ਲਈ ਪੂਰਾ ਪਰਵੰਦ ਕੰਮ ਦੀ ਕੋਸ਼ਿਸ਼ ਕਰਦੇ। ਪਹਿਲੀ ਵਾਰ ਥਰੇ ਪੱਗਾਂ ਦੇ ਮੁਕਾਬਲੇ ਵੀ ਟਾਰ ਦਸਤਾਰਬੰਦੀ ਹਾਂਜੀ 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 ਉਹਦੇ ਵਰਗੇ ਜਿੱਦਾਂ ਬਾਬਾ ਫਤਿਹ ਸਿੰਘ ਦੇ ਨਾਮ ਤੇ ਟੂਰਨਾਮੈਂਟ ਹੋ ਰਿਹਾ ਤਾਂ ਅਸੀਂ ਕਹਿੰਨੇ ਆ ਵੀ ਬੱਚੇ ਸਿੱਖੀ ਨਾਲ ਵੀ ਜੁੜਨ ਇਹ ਤੇ ਪ੍ਰਮਾਤਮਾ ਕਿਰਪਾ ਕਰੇ ਅਸੀਂ ਵੀ ਜੁੜ ਜਾਈਏ ਤਾਂ ਕਰ ਗਏ। ਇਹ ਜਿਹੜਾ ਫੁੱਟਬਾਲ ਦਾ ਆਪਾ ਇਹ ਬਹੁਤ ਵਧੀਆ ਹੋ ਰਿਹਾ ਸਾਡੇ ਮਾਤਾ ਸੰਦੀ ਸਕੂਲ ਦੇ ਵਿੱਚ ਇਹਦੇ ਵੀ ਸਾਡੇ ਜਿੰਨੇ ਐਨ ਆਰ ਆਈ ਭਰਾ ਨੇ ਹੋਰ ਸਾਡੇ ਜਿੰਨੇ ਕਮੇਟੀ ਦੇ ਮੈਂਬਰ ਨੇ ਉਰੇ ਸਾਡੇ ਮੈਂਬਰ ਨੇ ਸਾਰੇ ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਉਹਨਾਂ ਦਾ ਵੱਧ ਸੋਹਜ ਹੋ ਜਾਊਗਾ ਸਾਡੇ ਨਾਲ ਜਿਹੜੇ ਸਾਡੇ ਭਰਾਏ ਤੇ ਰਹਿੰਦੇ ਆ ਅਸੀਂ ਬਾਹਰ ਰਹਿੰਦੇ ਆ ਜਿੰਨਾ ਚ ਸਾਨੂੰ ਹੁੰਦਾ ਅਸੀਂ ਆਪਣਾ ਟਾਈਮ ਕੱਢ ਕੇ ਬਾਹਰ ਆਉਂਦੇ ਆ ਹੁਣ ਸਾਨੂੰ ਬਹੁਤ ਖੁਸ਼ੀ ਆ ਕਿਉਂਕਿ ਜੋ ਅਸੀਂ ਪੰਜਵਾਂ ਫੁੱਟਬਾਲ ਕੱਪ ਕਰਾ ਰਹੇ ਆ ਇਹ ਸਾਡੀ ਮੈਨੇਜਮੈਂਟ ਕਮੇਟੀ ਜਿੰਨੇ ਵੀ ਮੈਂਬਰ ਅਹੁਦੇਦਾਰ ਸਾਹਿਬਾਨ ਨੇ ਸਾਰੇ ਨੇ ਉਹਨਾਂ ਦਾ ਇਸ ਕੱਪ ਵਿੱਚ ਬਹੁਤ ਵੱਡਾ ਸਹਿਯੋਗ ਹੈ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੜ ਕੇ ਕੱਢਦੇ ਆ ਵੈਰੂ ਜੀ ਦਾ ਖਾਲਸਾ ਵੈਰੂ ਜੀ ਦਾ